ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਰਹਿਨੁਮਾਈ ਹੇਠ ਫਰੀਦਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ ਤੇ ਜਦੋਂ ਵੀ ਕੋਈ ਫਰੀਦਕੋਟ ਪੁਲਿਸ ਨੂੰ ਕਿਤੇ ਵੀ ਕੋਈ ਇਨਫੋਰਮੇਸ਼ਨ ਮਿਲਦੀ ਮਾੜੇ ਅਨਸਰਾਂ ਖਿਲਾਫ, ਤੇ ਉਸ ਤੇ ਜਿਹੜੀ ਢੁਕਵੀਂ ਕਾਰਵਾਈ ਕੀਤੀ ਜਾਂਦੀ। ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਰਾਜ ਸਿੰਘ, ਜੋ ਸਦਰ ਫਰੀਦਕੋਟ ਨੇ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇੱਕ ਕਾਰ ਤੇ ਲੜਕੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਨੇ। ਤਾਂ ਸਾਡੇ ਰਾਜ ਸਿੰਘ ਪੁਲਿਸ ਪਾਰਟੀ ਲੈ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਹ ਜਿਹੜੇ ਮੌਕੇ ਤੇ ਜਿਹੜੇ ਪੰਜ ਨੇ, ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਪੰਜੇ ਹੀ ਬਠਿੰਡਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਨੇ। ਤੇ ਇਹਨਾਂ ਤੇ ਜਿਹੜਾ ਸੁਖਮੰਦਰ ਸਿੰਘ ਹੈ, ਵਾਸੀ ਚੱਕ ਫਤਿਹ ਸਿੰਘ, ਜ਼ਿਲ੍ਹਾ ਬਠਿੰਡਾ, ਇਹਦੇ ਤੇ ਪਹਿਲਾਂ ਇੱਕ ਮੁਕਤਸਰ ਸਾਹਿਬ ਵਿਖੇ ਪਰਚਾ ਦਰਜ ਹੈ ਤੇ ਕੁਲਵਿੰਦਰ ਸਿੰਘ, ਕਰਤਾਰਪੁਰ ਥਾਂਦੇ, ਜ਼ਿਲ੍ਹਾ ਬਠਿੰਡਾ, ਤੇ ਇਸ ਦੀ ਪਹਿਲਾਂ ਮੁਕੱਦਮਾ ਦਰਜ ਹੈ। ਇਹ ਪਹਿਲਾਂ ਵੀ ਜਿਹੜੇ ਜਿਹੜੇ ਆਪਣੀ ਬੇਲ ਆਊਟ ਨੇ, ਬਾਹਰ ਆਏ ਨੇ। ਤੇ ਇਹ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ ਹੋਂਡਾ ਸਿਟੀ ਕਾਰ, ਇੱਕ ਮੋਟਰਸਾਈਕਲ, ਤਿੰਨ ਕਾਪੇ, ਇੱਕ ਖੰਡਾ ਤੇ ਇੱਕ ਲੋਹੇ ਦੀ ਗਰਾਰੀ ਵਾਲਾ ਜਿਹੜਾ ਮਾਰੂ ਹਥਿਆਰ ਮਿਲੇ ਨੇ। ਤੇ ਇਹਨਾਂ ਤੇ ਅਸੀਂ ਮੁਕੱਦਮਾ ਨੰਬਰ 236 ਮਿਤੀ 16/10 ਨੂੰ ਆਰਗੇਨਾਈਜ਼ ਕ੍ਰਾਈਮ ਤਹਿਤ ਅਸੀਂ ਦਰਜ ਕੀਤਾ ਹੈ, ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਕੀਤੀ ਜਾਵੇਗੀ ਕਿ ਇਹ ਕਿਸ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ ਤੇ ਇਸ ਤੋਂ ਪਹਿਲਾਂ ਵੀ ਜੇ ਹੋਰ ਵੀ ਇਹਨਾਂ ਕੋਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਉਹ ਵੀ ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਰਹੇਗਾ ਤੇ ਸਫਾ ਮਿਸਲ ਲੈ ਕੇ ਆਵਾਂਗੇ। ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਰਹਿਨੁਮਾਈ ਹੇਠ ਫਰੀਦਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਿਲਾਫ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ ਤੇ ਜਦੋਂ ਵੀ ਕੋਈ ਫਰੀਦਕੋਟ ਪੁਲਿਸ ਨੂੰ ਕਿਤੇ ਵੀ ਕੋਈ ਇਨਫੋਰਮੇਸ਼ਨ ਮਿਲਦੀ ਮਾੜੇ ਅਨਸਰਾਂ ਖਿਲਾਫ, ਤੇ ਉਸ ਤੇ ਜਿਹੜੀ ਢੁਕਵੀਂ ਕਾਰਵਾਈ ਕੀਤੀ ਜਾਂਦੀ। ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਰਾਜ ਸਿੰਘ, ਜੋ ਸਦਰ ਫਰੀਦਕੋਟ ਨੇ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇੱਕ ਕਾਰ ਤੇ ਲੜਕੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਨੇ। ਤਾਂ ਸਾਡੇ ਰਾਜ ਸਿੰਘ ਪੁਲਿਸ ਪਾਰਟੀ ਲੈ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਹ ਜਿਹੜੇ ਮੌਕੇ ਤੇ ਜਿਹੜੇ ਪੰਜ ਨੇ, ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਪੰਜੇ ਹੀ ਬਠਿੰਡਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਨੇ। ਤੇ ਇਹਨਾਂ ਤੇ ਜਿਹੜਾ ਸੁਖਮੰਦਰ ਸਿੰਘ ਹੈ, ਵਾਸੀ ਚੱਕ ਫਤਿਹ ਸਿੰਘ, ਜ਼ਿਲ੍ਹਾ ਬਠਿੰਡਾ, ਇਹਦੇ ਤੇ ਪਹਿਲਾਂ ਇੱਕ ਮੁਕਤਸਰ ਸਾਹਿਬ ਵਿਖੇ ਪਰਚਾ ਦਰਜ ਹੈ ਤੇ ਕੁਲਵਿੰਦਰ ਸਿੰਘ, ਕਰਤਾਰਪੁਰ ਥਾਂਦੇ, ਜ਼ਿਲ੍ਹਾ ਬਠਿੰਡਾ, ਤੇ ਇਸ ਦੀ ਪਹਿਲਾਂ ਮੁਕੱਦਮਾ ਦਰਜ ਹੈ। ਇਹ ਪਹਿਲਾਂ ਵੀ ਜਿਹੜੇ ਜਿਹੜੇ ਆਪਣੀ ਬੇਲ ਆਊਟ ਨੇ, ਬਾਹਰ ਆਏ ਨੇ। ਤੇ ਇਹ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ ਹੋਂਡਾ ਸਿਟੀ ਕਾਰ, ਇੱਕ ਮੋਟਰਸਾਈਕਲ, ਤਿੰਨ